Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਦਸ ਸਾਲ ਬਾਅਦ ਆ ਹੁਣ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਦੋ ਦਸੰਬਰ ਨੂੰ ਫੈਸਲੇ ਆਏ, ਗਲਤੀਆਂ ਵੀ ਮੰਨ ਲਈਆਂ, ਸਜ਼ਾ ਵੀ ਭੁਗਤ ਲਈ, ਤੇ ਲੇਕਿਨ ਹੋਇਆ ਕੀ ਕਿ ਉਸ ਤੋਂ ਵੱਡੀਆਂ ਗਲਤੀਆਂ ਫੇਰ ਕਰ ਲਈਆਂ। ਦਸ ਪੰਦਰਾਂ ਸਾਲਾਂ ਦੇ ਵਿੱਚ ਲੀਡਰਸ਼ਿਪ ਦੀਆਂ ਗਲਤੀਆਂ ਭੁਗਤੀਆਂ ਕਿਹਨੇ? ਤੁਸੀਂ ਵਰਕਰਾਂ ਨੇ ਤੇ ਹਲਕਾ ਇੰਚਾਰਜਾਂ ਨੇ, ਕਿਉਂਕਿ ਲੋਕ ਨਾਰਾਜ਼ ਸੀ ਲੀਡਰਸ਼ਿਪ ਦੇ ਨਾਲ। ਲੇਕਿਨ ਅੱਖ ਦੀ ਸ਼ਰਮ ਵਰਕਰਾਂ ਦੇ ਨਾਲ ਹੁੰਦੀ ਆ, ਕੰਮ ਲਏ ਹੁੰਦੇ ਆ, ਦੁੱਖ ਸੁੱਖ 'ਚ ਅਸੀਂ ਵਿਚਰਦੇ ਆ। ਭਾਫ ਨਹੀਂ ਕੱਢੀ ਵਰਕਰ ਨੂੰ, ਜਦੋਂ ਰਿਜ਼ਲਟ ਆਇਆ ਉਦੋਂ ਪਤਾ ਲੱਗਿਆ ਵੀ ਇਹ ਕੀ ਹੋ ਗਿਆ। ਲੋਕਾਂ ਦਾ ਭਰੋਸਾ ਸੀ ਅਕਾਲੀ ਦਲ ਤੇ ਕਿ ਸਾਡੀ ਪੰਥ ਦੀ ਪਾਰਟੀ ਆ, ਤੱਕੜੀ ਨੂੰ ਵੋਟ ਪਾਉਣੀ ਆ, ਬਸ ਜੋ ਮਰਜ਼ੀ ਹੋ ਜਾਵੇ ਪੰਥ ਨੂੰ ਵੋਟ ਪਾਉਣੀ ਆ। ਇਤਿਹਾਸ ਰਿਹਾ ਸਾਡਾ ਪੰਜਾਬ ਦਾ। ਲੇਕਿਨ ਕੀ ਹੋਇਆ ਪਿਛਲੇ ਦਸ ਪੰਦਰਾਂ ਸਾਲਾਂ ਦੇ ਵਿੱਚ? ਲੀਡਰਸ਼ਿਪ ਦੀਆਂ ਗਲਤੀਆਂ ਭੁਗਤੀਆਂ ਕਿਹਨੇ? ਤੁਸੀਂ ਵਰਕਰਾਂ ਨੇ ਤੇ ਹਲਕਾ ਇੰਚਾਰਜਾਂ ਨੇ, ਜਿਨ੍ਹਾਂ ਦਾ ਕਸੂਰ ਕੋਈ ਨਹੀਂ ਸੀ। ਵਰਕਰ ਦਾ ਕੀ ਕਸੂਰ ਆ ਦੱਸੋ? ਆ ਜਿਹੜੇ ਚੋਣਾਂ ਲੜਦੇ ਇਹਨਾਂ ਦਾ ਕੀ ਕਸੂਰ ਆ? ਲੀਡਰਸ਼ਿਪ ਦੀਆਂ ਗਲਤੀਆਂ ਭੁਗਤਣੀਆਂ ਪਈਆਂ ਵਰਕਰਾਂ ਨੂੰ ਤੇ ਹਲਕਾ ਇੰਚਾਰਜਾਂ ਨੂੰ ਜਾਂ ਐਮਐਲਏ ਜਿਹੜੇ ਚੋਣ ਲੜਦੇ ਸੀਗੇ, ਕਿਉਂਕਿ ਲੋਕ ਨਾਰਾਜ਼ ਸੀ ਲੀਡਰਸ਼ਿਪ ਦੇ ਨਾਲ। ਲੇਕਿਨ ਅੱਖ ਦੀ ਸ਼ਰਮ ਵਰਕਰਾਂ ਦੇ ਨਾਲ ਹੁੰਦੀ ਆ, ਕੰਮ ਲਏ ਹੁੰਦੇ ਆ, ਦੁੱਖ ਸੁੱਖ 'ਚ ਅਸੀਂ ਵਿਚਰਦੇ ਆ। ਭਾਫ ਨਹੀਂ ਕੱਢੀ ਵਰਕਰ ਨੂੰ, ਜਦੋਂ ਰਿਜ਼ਲਟ ਆਇਆ ਉਦੋਂ ਪਤਾ ਲੱਗਿਆ ਵੀ ਇਹ ਕੀ ਹੋ ਗਿਆ। ਸੋ ਇਸ ਲਈ ਸਾਨੂੰ ਲੋੜ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਦੀ ਨਬਜ ਪਛਾਣਨ ਦੀ, ਲੋਕ ਕਿਉਂ ਨਾਰਾਜ਼ ਨੇ। ਸਤਾਰਾਂ ਦੇ ਵਿੱਚ, ਉੱਨੀ ਦੇ ਵਿੱਚ, ਬਾਈ ਦੇ ਵਿੱਚ, ਚੌਵੀ ਦੇ ਵਿੱਚ ਜੇ ਅੱਜ ਵੀ ਨਹੀਂ ਸਮਝੇ ਤਾਂ ਫਿਰ ਆਉਣ ਵਾਲਾ ਸਮਾਂ ਸਾਡੇ ਲਈ ਚੰਗਾ ਨਹੀਂ ਹੋਊਗਾ। ਸਾਰੀ ਲੀਡਰਸ਼ਿਪ ਗੱਲ ਕਰਕੇ ਗਈ ਆ, ਪੰਦਰਾਂ ਦੇ ਵਿੱਚ ਗਲਤੀਆਂ ਹੋਈਆਂ ਪਰ ਮੰਨੀਆਂ ਨਹੀਂ ਅਸੀਂ ਜਿਸ ਢੰਗ ਨਾਲ ਮੰਨਣੀਆਂ ਚਾਹੀਦੀਆਂ ਸੀ। ਦਸ ਸਾਲ ਬਾਅਦ ਆ ਹੁਣ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਦੋ ਦਸੰਬਰ ਨੂੰ ਫੈਸਲੇ ਆਏ, ਗਲਤੀਆਂ ਵੀ ਮੰਨ ਲਈਆਂ, ਸਜ਼ਾ ਵੀ ਭੁਗਤ ਲਈ, ਤੇ ਲੇਕਿਨ ਹੋਇਆ ਕੀ ਕਿ ਉਸ ਤੋਂ ਵੱਡੀਆਂ ਗਲਤੀਆਂ ਫੇਰ ਕਰ ਲਈਆਂ, ਉਹ ਕਦੋਂ ਭੁਗਤਣੀਆਂ ਨੇ? ਇੱਕ ਕਮੇਟੀ ਬਣ ਗਈ ਸੀ ਸੱਤ ਮੈਂਬਰੀ, ਉਹ ਤੋਂ ਭਰਤੀ ਕਰਾ ਲੈਂਦੇ, ਅਕਾਲੀ ਦਲ ਦੁਬਾਰਾ ਤਕੜਾ ਹੋ ਜਾਣਾ ਸੀ, ਲੋਕਾਂ ਨੇ ਨਾਲ ਜੁੜ ਜਾਣਾ ਸੀ, ਡੈਲੀਗੇਟਾਂ ਨੇ ਪ੍ਰਧਾਨ ਚੁਣਨਾ ਸੀ, ਸ਼ਾਇਦ ਇਹੀ ਬਣ ਜਾਂਦੇ ਪ੍ਰਧਾਨ। ਲੇਕਿਨ ਨਹੀਂ, ਉਹਨਾਂ ਨੂੰ ਨਹੀਂ ਮਨਜ਼ੂਰ। ਉਹ ਕਹਿੰਦੇ ਇੱਕੋ ਹੀ ਪਰਿਵਾਰ ਦੀ ਪਾਰਟੀ ਆ, ਜੋ ਅਸੀਂ ਕਹਾਂਗੇ ਉਹੀ ਹੋਊਗਾ, ਸਾਨੂੰ ਕਿਸੇ ਸਲਾਹ ਦੀ ਲੋੜ ਨਹੀਂ। ਤੇ ਜਿਹੜੇ ਬਾਕੀ ਪੱਚੀ ਤੀਹ ਤੀਹ ਸਾਲ ਤੋਂ ਤੁਰੇ ਫਿਰਦੇ ਆ, ਉਹਨਾਂ ਦਾ ਕੋਈ ਅਧਿਕਾਰ ਨਹੀਂ ਪਾਰਟੀ ਤੇ। ਨਹੀਂ ਮੰਨੀ ਗਈ ਭਰਤੀ ਲਈ। ਸਿੰਘ ਸਾਹਿਬ ਨੇ ਫਿਰ ਆਦੇਸ਼ ਕੀਤਾ ਵੀ ਦੋ ਅਸਤੀਫਾ ਦੇ ਕੇ ਪੰਜ ਜਾਣੇ ਭਰਤੀ ਸ਼ੁਰੂ ਕਰੋ। ਮੈਂ ਪਿਛਲੇ ਪੌਣੇ ਤਿੰਨ ਸਾਲਾਂ ਤੋਂ ਲੀਡਰਸ਼ਿਪ ਦੀਆਂ ਇਹਨਾਂ ਗੱਲਾਂ ਕਰਕੇ ਮਨ ਬਣਾ ਲਿਆ ਸੀ ਕਿ ਰਾਜਨੀਤੀ 'ਚ ਰਹਿਣਾ ਨਹੀਂ। ਪੱਕਾ ਫੈਸਲਾ ਸੀ ਮੇਰਾ ਪੌਣੇ ਤਿੰਨ ਸਾਲਾਂ ਤੋਂ। ਜਦੋਂ ਰਾਸ਼ਟਰਪਤੀ ਵੋਟ ਦਾ ਮਸਲਾ ਆਇਆ, ਅਜੇ ਕਹਿੰਦੇ ਨੇ ਭਾਜਪਾ ਨਾਲ ਰਲੇ ਹੋਏ ਨੇ, ਇਹਨਾਂ ਨੇ ਅਲਾਇੰਸ ਟੁੱਟ ਚੁੱਕਿਆ ਸੀਗਾ, ਕੀ ਮਜਬੂਰੀ ਸੀ ਵੋਟ ਪਾਉਣ ਦੀ ਦੱਸੋ? ਸਾਨੂੰ ਸੁਨੇਹਾ ਆ ਗਿਆ, ਮੈਂ ਕਿਹਾ ਅਸੀਂ ਹਲਕੇ ਦੇ ਲੋਕਾਂ ਨੂੰ ਬੁਲਾਇਆ ਸਾਰਿਆਂ ਨੂੰ ਜਿਨ੍ਹਾਂ ਨੇ ਐਮਐਲਏ ਬਣਾਇਆ ਸਾਨੂੰ ਤਿੰਨ ਵਾਰ, ਕਿ ਤੁਹਾਡੀ ਕੀ ਰਾਏ ਆ? ਉਹ ਕਹਿੰਦੇ ਬਿਲਕੁਲ ਵੋਟ ਨਹੀਂ ਪਾਉਣੀ। ਜੇ ਅਸੀਂ ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ, ਵਰਕਰ ਦੀਆਂ ਭਾਵਨਾਵਾਂ ਅਨੁਸਾਰ ਚੱਲਾਂਗੇ, ਤਾਂ ਲੋਕ ਵੀ ਤੁਹਾਡੇ ਨਾਲ ਖੜਨਗੇ। ਤਾਂ ਫੈਸਲਾ ਲਿਆ ਵੀ ਬਾਈਕਾਟ ਕੀਤਾ। ਚੁੰਦਾ ਕਮੇਟੀ ਬਣੀ, ਅਸੀਂ ਰਿਪੋਰਟ ਦਿੱਤੀ ਕਿ ਵਰਕਰ ਆ ਚਾਹੁੰਦਾ, ਨਹੀਂ ਮੰਨੀ ਗਈ। ਕਹਿੰਦੇ ਅਸੀਂ ਨਹੀਂ ਪਰਵਾਹ ਕਰਦੇ, ਤੁਸੀਂ ਕੰਮ ਕਰਨਾ ਕਰੋ, ਨਹੀਂ ਕਰਨਾ ਨਾ ਕਰੋ। ਤਾਂ ਮਨ ਬਣਾ ਲਿਆ ਸੀ ਵੀ ਇਹਨਾਂ ਨਾਲ ਕੰਮ ਨਹੀਂ ਕਰਨਾ, ਨਾ ਕਿਸੇ ਹੋਰ ਪਾਰਟੀ ਜਾਣਾ।